Mohali market welfare association ਦੇ ਨੁਮਾਇੰਦੇ ਮਿਲੇ ਮੇਅਰ ਅਮਰਜੀਤ ਸਿੰਘ ਜੀਤੀ ਸਿੱਧੂ ਨੂੰ ਅਤੇ ਰੇਹੜੀ ਫੜੀ ਵਾਲਿਆਂ ਕਾਰਨ ਦਰਪੇਸ਼ ਆ ਰਹੀਆਂ ਮੁਸ਼ਕਲਾਂ ਨੂੰ ਲੈ ਕੇ ਕੀਤੀ ਗਈ ਵਿਸ਼ੇਸ਼ ਮੀਟਿੰਗ। ਮੇਅਰ ਜੀਤੀ ਸਿੱਧੂ ਨੇ ਦਵਾਇਆ ਜਲਦ ਹੀ ਮੁਸ਼ਕਲਾਂ ਹੱਲ ਕਰਨ ਦਾ ਭਰੋਸਾ।
ਮੇਰਾ ਨਾਮ ਸਰਦਾਰ ਤਰਲੋਚਨ ਸਿੰਘ, ਰੈਜ਼ੀਡੈਂਸ ਵੈਲਫੇਅਰ ਐਸੋਸੀਏਸ਼ਨ 3B2 ਦਾ ਪ੍ਰੈਜ਼ੀਡੈਂਟ। ਸਾਨੂੰ ਜੋ ਮਾਰਕੀਟ ਦੀਆਂ ਔਰ ਪਿੱਛੇ ਘਰਾਂ ਦੀਆਂ ਸਮੱਸਿਆਵਾਂ ਸੀ, ਉਹਦੇ ਰਿਗਾਰਡਿੰਗ ਮੇਅਰ ਸਾਹਿਬ ਨਾਲ ਅੱਜ ਮੀਟਿੰਗ ਹੋਈ। ਬੜੀ ਸ਼ਾਂਤੀਪੂਰਵਕ ਉਹਨਾਂ ਨਾਲ ਗੱਲਾਂ ਹੋਈਆਂ, ਉਹਨਾਂ ਨੇ ਉਹਦੇ ਹੱਲ ਵੀ ਕੱਢੇ ਔਰ ਜਿਹੜੇ ਰੇਹੜੀ ਫੜੀ ਵਾਲਿਆਂ ਦੀ ਪਰੇਸ਼ਾਨੀ ਸੀ, ਉਹਨਾਂ ਨੇ ਅੱਜ ਡਿਊਟੀ ਲਾਈ ਕਿ ਉਹ ਅਸੀਂ ਪ੍ਰੋਪਰ ਡਿਊਟੀ ਲਾ ਕੇ ਉਸ ਤੋਂ ਸਾਰੀਆਂ ਰੇਹੜੀਆਂ ਫੜੀਆਂ ਚੱਕ ਦੇਵਾਂਗੇ। ਔਰ ਦੂਜੀ ਸੈਕਿੰਡ ਸਮੱਸਿਆ ਸੀ ਵੀ ਮਾਰਕੀਟ ਦੇ ਵਿੱਚ ਜਿਹੜੀਆਂ ਲਾਈਨਾਂ ਸੀ, ਉਹ ਕਾਰ ਪਾਰਕਿੰਗ ਦੀਆਂ, ਦੂਜੀਆਂ ਤੀਜੀਆਂ, ਉਹ ਵੀ ਉਹਨਾਂ ਨੇ ਕਿਹਾ ਬਰਸਾਤਾਂ ਦੇ 5-7 ਦਿਨ ਬੀਤਣ ਤੋਂ ਬਾਅਦ ਅਸੀਂ ਉਹ ਵੀ ਠੀਕ ਕਰਵਾ ਦਿਆਂਗੇ। ਬਾਕੀ ਅੱਜ ਪੁਲਿਸ ਨੂੰ ਵੀ ਅਸੀਂ ਕਿਹਾ ਵੀ ਉਹ ਵੀ ਆਪਣਾ ਸਹਿਯੋਗ ਦੇ ਰਹੇ ਨੇ, ਸਾਰੇ ਬੰਦੇ ਸਹਿਯੋਗ ਦੇ ਰਹੇ ਨੇ ਤਾਂ ਕਿ 3B2 ਦੀ ਮਾਰਕੀਟ ਜਿਹੜੀ ਹੈ ਔਰ ਇਹ ਜਿਹੜੇ ਪਿੱਛੇ ਘਰ ਹੈ ਸਾਡੇ, ਸਾਡਾ ਜੀਣਾ ਜਿਹੜਾ ਹਰਾਮ ਹੋਇਆ ਆ, ਉਹ ਠੀਕ ਹੋ ਸਕੇ। ਇਸ ਲਈ ਅਸੀਂ ਤੁਹਾਡੇ ਥਰੂ ਇਹ ਸਾਰੇ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਵੀ ਇਹ ਸਾਡੀ ਆਵਾਜ਼ ਨੂੰ ਬੁਲੰਦ ਕਰੋ ਤਾਂ ਕਿ ਇਹ ਜੋ ਪਿੱਛੇ ਸਾਡੀਆਂ ਪ੍ਰੋਬਲਮ ਚੱਲਦੀਆਂ ਆ ਰਹੀਆਂ, ਉਹਦਾ ਹੱਲ ਹੋ ਸਕੇ।
ਪਰ ਹੱਲ ਵੀ ਕੀ ਆ? ਪੁਲਿਸ ਜਾਂਦੀ ਆ, ਕਹਿੰਦੇ ਪੁਲਿਸ ਕਹਿੰਦੀ ਉਸ ਜਾਮ ਲੱਗਦਾ, ਪੁਲਿਸ ਵਾਲੇ ਛੁਡਾਉਂਦੇ ਨੇ, ਉਹ ਪੁਲਿਸ ਵਾਲੇ ਦੇ ਗਲ ਪੈਂਦੇ ਨੇ ਜਾਂ ਤਾਂ ਫਿਰ।
ਨਹੀਂ ਨਹੀਂ ਨਹੀਂ, ਬਿਲਕੁਲ ਗਲਤ ਆ। ਪੁਲਿਸ ਦੇ ਗਲ ਪੈਂਦੇ, ਅਸੀਂ ਨਾਲ ਖੜ੍ਹੇ ਹੋਵਾਂਗੇ। ਪੁਲਿਸ ਦਾ ਸਾਰਿਆਂ ਦਾ ਸਹਿਯੋਗ ਹੋਏਗਾ, ਉਹ ਪੂਰਾ ਮਸਲਾ ਹੱਲ ਹੋ ਜਾਏਗਾ। ਹੁਣ ਮੇਰੇ ਨਾਲ ਸਾਡੀ ਵਾਰਡ ਦੇ MC Jaspreet Singh ji ਹੈ, ਇਹ ਸਾਡਾ ਪੂਰਾ ਸਾਥ ਦੇ ਰਹੇ, ਮਾਰਕੀਟ ਪੂਰੀ ਸਾਥ ਦੇ ਰਹੀ, ਸਾਰੇ ਓਨਰ ਹੈ, ਸਾਰੇ ਮਾਲਕ ਹੈ ਸ਼ੋਰੂਮਾਂ ਦੇ, ਉਹ ਸਾਰੇ ਕੋਠੀਆਂ ਦੇ ਮਾਲਕ ਹੈ। ਇਹ ਸਾਰਿਆਂ ਦੀ ਪ੍ਰੋਬਲਮ ਹੈ, ਅਸੀਂ ਆਪ ਵੀ ਹੱਲ ਕਰਾਂਗੇ, ਨਾਲ ਤੁਹਾਡਾ ਸਹਿਯੋਗ ਚਾਹੀਦਾ, ਤੁਹਾਡਾ ਮੈਸੇਜ ਜਾਵੇ ਔਰ ਬਾਕੀ ਪੁਲਿਸ ਨੂੰ ਵੀ ਬੇਨਤੀ ਹੈ ਕਿ ਉਹ ਵੀ ਸਾਡਾ ਸਹਿਯੋਗ ਦੇਣ ਤਾਂ ਕਿ ਇਹ ਜੋ ਸਮੱਸਿਆ ਉਹ ਹੱਲ ਹੋ ਸਕੇ।
ਕਿਤੇ ਨਾ ਕਿਤੇ ਕੁਝ ਦੁਕਾਨਦਾਰ ਵੀ ਜ਼ਿੰਮੇਵਾਰ ਨੇ ਜੀ, ਕਿਉਂਕਿ ਕਈ ਦੁਕਾਨਦਾਰ ਆਪ ਰੇਹੜੀਆਂ ਲਵਾਈਆਂ ਹੋਈਆਂ ਉਹਨਾਂ ਨੇ।
ਨਹੀਂ, ਉਹ ਬਿਲਕੁਲ ਬੰਦ ਹੋ ਜਾਣਗੀਆਂ ਹੁਣ, ਕਿਉਂਕਿ ਅੱਜ ਗੱਲ ਹੋ ਗਈ ਹੈ ਨਾ, ਕਿਸੇ ਦੁਕਾਨਦਾਰ ਨੇ ਵੀ ਰੇਹੜੀ ਲਵਾਈ ਹੈ, ਉਹਦਾ ਵੀ ਚਲਾਨ ਕੱਟਿਆ ਜਾਏਗਾ ਦੁਕਾਨ ਦਾ ਹੀ।
ਠੀਕ।
ਬਿਲਕੁਲ ਜੀ, ਐਕਚੁਅਲੀ ਗੱਲ ਇਹ ਹੈ ਕਿ ਮਤਲਬ ਵੀ ਸ਼ਹਿਰ ਦੇ ਵਿੱਚ ਜਿਹੜਾ ਪੁਰਾਣਾ ਸੀਵਰੇਜ ਸਿਸਟਮ ਪਿਆ ਹੋਇਆ ਹੈਗਾ, ਅਸੀਂ ਉੱਪਰੋਂ ਤਾਂ ਜਿਹੜਾ ਲਿਪਾ ਪੋਚੀ ਜਿਹੜੀ ਹੈਗੀ ਆ ਉਹ ਵਧੀਆ ਸੜਕਾਂ ਕਰੀ ਜਾਂਦੇ ਆ, ਪਰ ਜਿਹੜਾ ਥੱਲੇ ਬੇਸ ਹੈਗਾ, ਨੀਚੇ ਮਤਲਬ ਅੰਡਰਗਰਾਉਂਡ ਕੋਈ ਚੀਜ਼ ਹੈਗੀ ਆ, ਉਹਦਾ ਵੀ ਸਾਨੂੰ ਦੇਖਣਾ ਪਊਗਾ ਕਿ ਸਾਡਾ ਉਹ ਵੀ ਸਿਸਟਮ ਸਟਰੋਂਗ ਚਾਹੀਦਾ। 1 ਤੋਂ ਲੈ ਕੇ 11 ਫੇਜ਼ ਤੱਕ ਜਿਹੜਾ ਹੈਗਾ ਸੀਵਰੇਜ ਸਿਸਟਮ ਪੁਰਾਣਾ ਪਿਆ ਹੋਇਆ, 50 ਸਾਲ ਪੁਰਾਣਾ, ਸਾਰਾ ਡਾਟ ਵਾਲਾ ਸਿਸਟਮ ਹੈ। ਉਹ ਜਦੋਂ ਬਰਸਾਤ ਆਉਂਦੀ ਆ ਤਾਂ ਉਹ ਜਿਹੜਾ ਹੈਗਾ ਉਹ ਨੀਚੇ ਦਬ ਜਾਂਦਾ ਹੈ, ਜਿਹੜੀ ਉੱਪਰ ਸੜਕ ਵੀ ਨੀਚੇ ਦਬ ਜਾਂਦੀ ਆ, ਤਾਂ ਜਿਹੜਾ ਸਾਰਾ ਜਿਹੜਾ ਸਿਸਟਮ ਹੈ ਫਿਰ ਉਹ ਪਰੇਸ਼ਾਨੀ ਦਾ ਕਾਰਨ ਬਣ ਜਾਂਦਾ ਔਰ ਉਹਨੂੰ ਰਿਪੇਅਰ ਕਰਨ ਵਾਸਤੇ ਬਹੁਤ ਜ਼ਿਆਦਾ ਟਾਈਮ ਲੱਗਦਾ ਹੈ।
ਔਰ ਉਹਦਾ ਈਵਨ ਇਹ ਹੈ ਕਿ ਮਤਲਬ ਬਰਸਾਤ ਤੋਂ ਬਾਅਦ ਹੀ ਰਿਪੇਅਰ ਹੁੰਦਾ। ਬਰਸਾਤ ਮਹੀਨਾ ਡੇਢ 2 ਮਹੀਨੇ ਬਰਸਾਤ ਚੱਲਦੀ ਹੈ ਤਾਂ ਉਹ ਇੰਨਾ ਲੰਬਾ ਸਮਾਂ ਪਰੇਸ਼ਾਨੀ ਸਾਰੇ ਸ਼ਹਿਰ ਵਾਸੀਆਂ ਨੂੰ ਆਉਂਦੀ ਆ। ਮੈਂ ਚਾਹੁੰਦਾ ਕਿ ਮਤਲਬ ਵੀ ਪਹਿਲਾਂ ਹੀ ਮੈਂ ਕਿਹਾ ਸੀਗਾ ਕਿ ਮਤਲਬ ਵੀ ਜਿਹੜੇ ਪੈਸੇ Mohali ਬਾਰੇ 600 ਕਰੋੜ ਰੁਪਏ ਅਸੀਂ ਮੰਗੇ ਸੀ, ਉਹ 600 ਕਰੋੜ ਰੁਪਏ ਕਿਸੇ ਨੇ ਘਰੇ ਤਾਂ ਲੈ ਕੇ ਨਹੀਂ ਜਾਣਾ, ਉਹ ਲਾਉਣੇ ਤਾਂ ਸ਼ਹਿਰ ਦੇ ਉੱਪਰ ਹੀ ਨੇ। ਪਰ ਸ਼ਹਿਰ ਦੇ ਵਿੱਚ ਜੇਕਰ ਸਹੂਲਤਾਂ ਦੇਣੀਆਂ ਨੇ ਤਾਂ ਜਿਹੜਾ ਸਾਨੂੰ ਥੱਲੇ ਬੇਸ ਹੈਗਾ ਉਹ ਸਟਰੋਂਗ ਕਰਨਾ ਪਊਗਾ, ਤਾਂ ਹੀ ਜਿਹੜਾ ਉੱਪਰ ਵਾਲੀ ਚੀਜ਼ਾਂ ਟਿਕਣਗੀਆਂ। ਅਸੀਂ ਉੱਪਰ ਤਾਂ ਲਿਪਸਟਿਕ ਪਾਊਡਰ ਲਾਈ ਜਾਂਦੇ ਹਾਂ, ਪਰ ਨੀਚੇ ਉਹਨੂੰ ਸਿਸਟਮ ਨੂੰ ਠੀਕ ਨਹੀਂ ਕਰਦੇ। ਉਹ ਹੁਣ ਠੀਕ ਕਰ ਲਾਂਗੇ, ਫਿਰ ਅਗਲੀ ਵਾਰੀ ਫਿਰ ਦਿੱਕਤ ਆਊਗੀ। ਪਰ ਮੈਂ ਤਾਂ ਇਹ ਕਹਿਣਾ ਚਾਹੁੰਦਾ, ਸਰਕਾਰ ਨੂੰ ਬੇਨਤੀ ਕਰਦਾ ਕਿ ਕੋਈ ਵੀ ਜਿਹੜਾ ਕੰਮ ਕਰਨਾ ਹੈਗਾ, ਪਹਿਲਾਂ ਤਾਂ ਥੱਲੇ ਬੇਸ ਸਹੀ ਹੋਣਾ ਚਾਹੀਦਾ, ਤਾਂ ਕਿ ਸੜਕਾਂ ਬੇਸ਼ੱਕ ਅਸੀਂ ਹੁਣ 20 ਕਰੋੜ ਰੁਪਏ ਲਾ ਕੇ ਸੜਕਾਂ ਬਣਾਉਣ ਜਾ ਰਹੇ ਹਾਂ, ਤੇ ਕੱਲ੍ਹ ਨੂੰ ਜਿਹੜਾ ਸੀਵਰੇਜ ਸਿਸਟਮ ਹੈ ਉਹ ਫਿਰ ਦੁਬਾਰਾ ਬੈਠੂਗਾ ਤੇ ਸੜਕਾਂ ਦਾ ਕੀਤਾ ਹੋਇਆ ਕੰਮ ਫਿਰ ਮਤਲਬ ਉਹ ਸਾਰਾ ਬੇਸ ਆਉਂਦਾ ਨਹੀਂ ਹੈਗਾ। ਸੋ ਮੇਰੀ ਬੇਨਤੀ ਇਹ ਹੈ ਕਿ ਮਤਲਬ ਦੇਖੋ, ਉਹ ਤਾਂ ਅਸੀਂ ਸੜਕਾਂ ਤਾਂ ਬਣਾਉਣ ਜਾ ਹੀ ਰਹੇ ਹਾਂ, ਸੜਕਾਂ ਖਰਾਬ ਹੋਈਆਂ ਨੇ ਬਰਸਾਤ ਦੇ ਵਿੱਚ, ਪਰ ਜਿਹੜਾ ਕੰਮ ਹੈ, ਸਿਸਟਮ ਹੈ, ਉਹ ਨੀਚੇ ਜਿਹੜਾ ਖਰਾਬ ਹੈਗਾ ਢਾਂਚਾ, ਉਹਨੂੰ ਠੀਕ ਕਰਨ ਦੀ ਵੀ ਨਾਲ ਨਾਲ ਲੋੜ ਹੈ।
ਬਲੌਂਗੀ ਤੋਂ ਕੁੰਬੜਾ ਲਾਈਟ ਪੁਆਇੰਟ ਤੇ ਰੋਡ ਬਣੀ ਸੀ ਵਗੈਰਾ, 2 ਸਾਲ ਵੀ ਨਹੀਂ ਕੱਟੀ ਵਗੈਰਾ, ਹੁਣ ਫੇਰ ਧੱਸ ਗਈ ਹੈ ਸਾਰੀ ਦੀ ਸਾਰੀ।
ਉਹ ਜਿਹੜਾ ਰੋਡ ਹੈਗਾ ਜੀ, ਉਹ ਰੋਡ ਜਿਵੇਂ ਰੋਡ ਹੈਗਾ ਗਮਾਡਾ ਕੋਲ, ਗਮਾਡਾ ਨੇ ਆਪਣੇ ਅੰਡਰ ਲਿਆ ਹੋਇਆ ਕਿ ਅਸੀਂ ਐਕਸਟੈਂਡ ਕਰਕੇ ਤੁਹਾਨੂੰ ਦੇਵਾਂਗੇ, ਇਹਨੂੰ ਚੌੜਾ ਕਰਨਾ ਰੋਡ ਨੂੰ ਹੁਣ। ਤੇ ਉਹਦਾ ਗਮਾਡਾ ਦੀ ਵਰਕਿੰਗ ਦਾ ਸਟਾਈਲ ਉਹਦਾ ਆਪਣਾ ਸਟਾਈਲ ਹੈ। ਪਰ ਦੇਖੋ, ਮੈਂ ਤਾਂ ਇਹ ਕਰ ਸਕਦਾ ਕਿ ਮੈਨੂੰ ਹੁਣ ਇਹ ਟੈਕਨੀਕਲੀ ਤਾਂ ਮੈਂ ਨਹੀਂ ਕਹਿ ਸਕਦਾ ਕਿ ਆਹ ਚੀਜ਼ ਗਲਤ ਹੈ, ਠੀਕ ਹੈ, ਪਰ ਅਸੀਂ ਪਿਛਲੀ ਵਾਰੀ ਹਾਊਸ ਦੇ ਵਿੱਚ ਇੱਕ ਮਤਾ ਪਾਇਆ। ਉਹ ਬਹੁਤ ਵੱਡੀ ਇੱਕ ਏਜੰਸੀ ਹੈ ਜਿਹੜੀ ਮਤਲਬ ਨੈਸ਼ਨਲ ਲੈਵਲ ਤੇ ਨੈਸ਼ਨਲ ਹਾਈਵੇ ਨੇ, ਉਹਨਾਂ ਦੀ ਕੁਆਲਿਟੀ ਚੈੱਕ ਕਰਦੀ ਆ। ਅਸੀਂ Mohali ਦੇ ਵਿੱਚ ਵੀ ਉਹ ਏਜੰਸੀ ਲੈ ਕੇ ਆਏ ਆ। ਉਹਨਾਂ ਮਤਲਬ ਏਜੰਡੇ ਦੇ ਵਿੱਚ ਅਸੀਂ ਹਾਊਸ ਵਿੱਚ ਪਾਸ ਕੀਤਾ ਸੀਗਾ ਕਿ ਕਿਸੇ ਇਹੋ ਜਿਹੀ ਏਜੰਸੀ ਤੋਂ ਕੰਮ ਕਰਵਾਈਏ ਜਿਹੜੀ ਬਿਲਕੁਲ ਵੀ ਕਿਸੇ ਨੂੰ ਕੋਈ ਰਿਲੀਫ ਨਾ ਦੇਵੇ ਔਰ ਜੋ ਸਹੀ ਉਹ ਸਹੀ ਕਹੇ, ਗਲਤ ਨੂੰ ਗਲਤ ਕਹੇ। ਕੁਝ ਕਾਰਨ ਇਹ ਹੈ ਕਿ ਅਸੀਂ ਜਦੋਂ ਕੋਈ ਟੈਂਡਰ ਕੱਢਦੇ ਹਾਂ, ਉਹ ਟੈਂਡਰ ਦੇ ਵਿੱਚ 40-40%, 50-50% ਲੈਸ ਆ ਜਾਂਦਾ ਹੈ। ਉਹ ਲੈਸ ਦਾ ਕਾਰਨ ਇਹ ਹੁੰਦਾ ਹੈ ਕਿ ਜੇ ਬਾਈ ਚਾਂਸ ਸਾਡੀ ਦਾ ਮਤਲਬ ਕੁਆਲਿਟੀ ਦੇ ਵਿੱਚ ਚੈੱਕ ਨਹੀਂ ਪ੍ਰੋਪਰ ਹੈਗਾ, ਜੇ ਕੁਆਲਿਟੀ ਦੇ ਵਿੱਚ ਚੈੱਕ ਹੋਵੇ ਤਾਂ ਉਸ ਬੰਦੇ ਨੂੰ ਡਰ ਹੋਏਗਾ ਕਿ ਜੇ ਬਾਈ ਚਾਂਸ ਮੈਂ ਕੰਮ ਕਰੂੰਗਾ ਤਾਂ ਮੈਨੂੰ ਉਹਦੀ ਜਿਹੜੀ ਕੁਆਲਿਟੀ ਹੈ ਬਿਲਕੁਲ ਸਹੀ ਦੇਣੀ ਪਊਗੀ ਔਰ ਕੁਆਲਿਟੀ ਸਹੀ ਦੇਣ ਵਾਸਤੇ ਉਹਦਾ ਖਰਚਾ ਵੀ ਜ਼ਿਆਦਾ ਆਊਗਾ। ਜੇ ਖਰਚਾ ਜ਼ਿਆਦਾ ਆਊਗਾ ਤਾਂ ਫਿਰ ਉਹ ਬੰਦਾ ਮਤਲਬ ਇੰਨਾ ਲੈਸ ਨਹੀਂ ਪਾ ਸਕੂਗਾ, ਹੈ ਨਾ। ਇਸ ਕਰਕੇ ਮਤਲਬ ਅਸੀਂ ਉਹ ਜਿਹੜੀ ਏਜੰਸੀ ਹਾਇਰ ਕੀਤੀ ਆ ਤੇ ਉਹ ਹੁਣ ਅੱਗੇ ਅੱਗੇ ਜਿਹੜੀ ਸੜਕਾਂ ਹੁਣ ਬਣਨਗੀਆਂ, ਉਹ ਏਜੰਸੀ ਜਿਹੜੀ ਹੈਗੀ ਆ ਉਹਨਾਂ ਦੇ ਸੈਂਪਲ ਵਗੈਰਾ ਲਊਗੀ। ਤੇ ਮੈਂ ਸਮਝਦਾ ਕਿ ਜਦੋਂ ਕੰਮ ਇਸ ਤਰ੍ਹਾਂ ਚੈੱਕ ਕਰਕੇ ਕੰਮ ਜਿਹੜਾ ਹੋਊਗਾ ਤੇ ਉਹ ਫਿਰ ਲੰਬਾ ਸਮਾਂ ਚੱਲੂਗਾ। ਉਹਦੀ ਪਰੇਸ਼ਾਨੀ ਤੁਸੀਂ ਕਹਿੰਦੇ ਹੋ ਕਿ ਜੀ ਤੁਸੀਂ ਉਹਨਾਂ ਨੂੰ ਕੋਈ ਨੋਟਿਸ ਕੱਢੋ, ਕੁਛ ਕਰੋ, ਉਹ ਇੱਦਾਂ ਜੀ ਨੋਟਿਸ ਜਿਵੇਂ ਮਰਜ਼ੀ ਕੱਢੀ ਜਾਓ, ਲੋਕਾਂ ਨੂੰ ਤਾਂ ਕੋਈ ਫਾਇਦਾ ਨਾ ਹੋਇਆ ਉਸ ਚੀਜ਼ ਦਾ। ਪਰ ਲੋਕ ਹੁਣ ਜਿਹੜੀ ਸੜਕਾਂ ਬਣਨਗੀਆਂ ਉਹ ਪ੍ਰੋਪਰ ਚੈੱਕ ਹੋ ਕੇ ਬਣਨਗੀਆਂ, ਅੱਗੇ ਵਾਸਤੇ ਲੰਬਾ ਸਮਾਂ ਲਈ ਚੱਲਣਗੀਆਂ।